ਉਹਨੂੰ ਧਿਆਵੋ ਜਿਹੜਾ ਕਦੇ ਜੰਮਿਆ ਹੀ ਨਹੀਂ, ਨਾ ਕਦੇ ਮਰਿਆ। ਇਸ ਕਰਕੇ ਉਹ ਮੇਰਾ ਗੁਰੂ ਨਾਨਕ ਪਾਤਸ਼ਾਹ ਆ, ਹੋਰ ਨਹੀਂ ਕੋਈ, ਕਿਉਂਕਿ ਉਹਦਾ ਜਨਮ ਵੀ ਨਹੀਂ ਹੋਇਆ। ਮੇਰੇ ਵੱਸ ਨਹੀਂ ਰਹਿੰਦਾ ਫਿਰ, ਮੇਰਾ ਮਨ ਭਰ ਜਾਂਦਾ। ਜਦ ਮੈਂ ਨਾਨਕ ਦਾ ਨਾਮ ਲੈਣਾ, ਫਿਰ ਮੇਰੇ ਅੱਖਾਂ 'ਚ ਪਾਣੀ ਆ ਜਾਂਦਾ।
ਤੇ ਤੁਸੀਂ ਪਰਮਾਤਮਾ ਦੇ ਆਪਣੇ ਆਪ ਨੂੰ ਕਿੰਨੇ ਨੇੜੇ ਸਮਝਦੇ?
ਮੈਂ ਪਹਿਲਾਂ ਤਾਂ ਉਹਨੂੰ ਜਾਣ ਹੀ ਨਹੀਂ ਸਕਦਾ ਕੋਈ। ਨੇੜੇ ਹੋਣੇ ਲਈ ਬੜਾ ਕੁਝ ਕਰਨਾ ਪੈਂਦਾ। ਪਤੀ ਨੂੰ ਤੇ ਇਸਤਰੀ ਖੁਸ਼ ਕਰਨੇ ਲਈ ਬੜੇ ਯਤਨ ਕਰਦੀ ਹੈ, ਮਗਰ ਜੇ ਹੋ ਜਾਵੇ। ਇਸ ਕਰਕੇ ਵਾਹਿਗੁਰੂ ਨੂੰ ਖੁਸ਼ ਕਰਨੇ ਲਈ ਕਈ ਜਨਮ ਲੱਗ ਜਾਂਦੇ ਆ। ਰਵਿਦਾਸ ਜੀ ਕਹਿੰਦੇ ਆ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਭਏ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਏ, ਐ ਮੇਰੇ ਵਾਹਿਗੁਰੂ, ਐ ਮੇਰੇ ਕਰਤਾਰ, ਹੁਣ ਮੇਰਾ ਜਨਮ ਸਫਲ ਹੋਇਆ, ਤੇਰੇ ਦਰਸ਼ਨ ਹੋਏ ਆ। ਹੁਣ ਮੈਂ ਇੰਨੇ ਦੁੱਖ ਸਹਿ ਕੇ, ਕਿੰਨੇ ਦੁੱਖ ਪਾਣੀ ਸਹਿੰਦਾ, ਟੱਕਰਾਂ ਲੱਗਦੀਆਂ, ਪਹਾੜਾਂ 'ਚ ਵੱਜਦਾ ਆ, ਕਿੰਨੇ।